ਹੋਣ ਆਓ ਜੀ ਰੋਟੀ ਸੇ ਮਾਰਸਾ ਮੈਂ ਕੌਣ ਹੈ ਤੇ ਕਿਛੇ ਸਾਲ ਤੇ ਦਿਨ ਆ ਪਏ ਮੇਰੇ ਕਿਸਾਨ ਵੀਰ ਮਜ਼ਦੂਰ ਵੀ ਤੇ ਸਾਡੀਆਂ ਭੈੜਾ ਇਹ ਪਰੇਖਾ ਸਰਕਾਰਾਂ ਨੂੰ ਸਾਨੂੰ ਜ਼ਮੀਨ ਕਿਸੇ ਨੇ ਥਾਲੇ ਦੇ ਪਰੋਸ ਕੇ ਨਹੀਂ ਦਿੱਤੀ ਸਾਡੇ ਬਾਟਵਡੇਰਿਆਂ ਨੇ ਘਟੋ ਘਟ ਚਾਰ ਲੜਾਈਆਂ ਲੜੀਆਂ ਵੱਡੀਆਂ ਤੇ ਜਿਹੜੀ ਪੰਜਵੀਂ ਲੜਾਈ ਦਿੱਲੀ ਦੇ ਵਿੱਚ ਤੁਸੀਂ ਲੜ ਕੇ ਆਏ ਉਹ ਜਿਹੜੇ ਕਿੰਨੇ ਕਾਲੇ ਕਾਨੂੰਨ ਆਗੇ ਦਿੱਗੇ ਉਹਨਾਂ ਨੂੰ ਰੱਦ ਕਰਾਇਆ ਹੈ। ਬੜੀ ਲੜਾਈਆਂ ਮੈਸੂਦ ਦੱਸਾਂ ਧੰਨੇ ਭਗਤ ਨੇ ਲੜੀ ਐ। ਇਕੱਲਾ ਦੀਗਾ ਜ਼ਮੀਨ ਨਹੀਂ ਵੰਡ ਕੇ ਦਿੱਤੀ ਦੀ ਉਹਦੇ ਸਖੇ ਸ਼ਕੀਲਿਆ ਨੇ। ਉਹ ਬਖੜਤਾ ਕੇ ਮੈ ਗਿਆ। ਉਸ ਮੌਕੇ ਦਾ ਬਾਦਸ਼ਾਹ ਗਿਆ ਵੀ ਧੰਨਿਆ ਵਰਤ ਖੋ ਤੈਨੂੰ ਜ਼ਮੀਨ ਦੇ ਦਾਂਗੇ। ਉਹ ਕਹਿੰਦਾ ਮਸਲਾ ਹੁਣ ਕੱਲੀ ਜ਼ਮੀਨ ਦਾ ਨਹੀਂ। ਬਹੁੜ ਵਾਸਤੇ ਜ਼ਮੀਨ ਚਾਹੀਦੀ ਐ। ਬੱਦਾਂ ਦੀ ਜੋੜੀ ਚਾਹੀਦੀ ਐ ਚਰਨ ਵਾਸਤੇ ਥੋੜੀ ਚਾਹੀਦੀ ਐ ਰੋਟੀ ਪਕਾਉਣ ਵਾਸਤੇ ਣਾਰੀ ਚਾਹੀਦੀ ਐ ਜੇ ਧੱਲਾ ਭਗਤ ਕੱਲਾ ਇਹ ਸਾਰੀਆਂ ਮੰਗਾਂ ਮਨਾ ਜਾਂਦਾ ਹੈ ਇਹਨਾਂ ਸਰਕਾਰਾਂ ਦੀ ਕੀ ਤਾਕਤ ਆ ਵੀ ਸਾਡੀ ਕੋ ਜਮੀਨ ਦੇ ਵਿੱਚ ਬਾਹਰ ਧਰ ਜੂਗਾ ਦੂਜੀ ਲੜਾਈ ਬੱਦਾਂ ਸਿੰਘ ਬਹਾਦਰ ਨੇ ਲੜੀ ਜੋ ਪੰਜ ਦਰਿਆਵਾਂ ਦੀ ਧਰਤੀ 'ਚ ਵੜਿਆ ਸ਼ਾਹੂਕਾਰਾਂ ਦਾ ਧੰਨ ਖੋਹ ਕੇ ਰਥੋ ਕੇ ਮਜ਼ਦੂਰਾ ਦੇ ਵੰਡਿਆ ਤੇ ਜੇ ਕਹਿ ਦਈਏ ਮਾਪਲ ਜਿਹੜੀ ਜ਼ਮੀਨ ਹੈ ਉਹ ਮੰਜਾਰਾ ਨੂੰ ਮਾਰਕ ਬਣਾਇਆ ਤੀਜੀ ਲੜਾਈ ਤੁਹਾਡੇ ਸਾਹਮਣੇ ਜਿਹੜੀ ਲੜਾਈ ਅੱਜ ਆਪਾਂ ਲੜ ਰਹੇ ਆ ਮੰਜਾਰਾ ਲਹਿਰ ਚੱਲੀ ਜੇ ਕਹਰੀਏ ਸਿਆਰਮੰਦ ਘੋਲ ਚੱਲਿਆ ਤੇ ਚੱਲਦੇ ਚੱਲਦੇ ਸਾਡੇ ਕਾਮਰੇਡਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੇ ਵਿੱਚੋਂ ਜਦੋਂ ਵੋਟਾਂ 'ਚ ਖੜੇ ਕਰਕੇ 4 ਐਮਐਲਏ ਜਿੱਤੇ ਔਰ ਉਹਨਾਂ ਚਾਰੇ ਐਮਐਲਏ ਨਾਲ ਸਰਕਾਰ ਬਣਦੀ ਸੀ ਪਰ ਉਹਨਾਂ ਨੇ ਇਹ ਕਿਹਾ ਵੀ ਸਾਨੂੰ ਕਾਸੀ ਵੀ ਲੋੜ ਨਹੀਂ ਅਸੀਂ ਵਜਿਰੀ ਨਹੀਂ ਲੈਣੀ ਅਸੀਂ ਪੈਸੇ ਨਹੀਂ ਲੈਣੇ ਕੁਝ ਨਹੀਂ ਕਰਨਾ ਅਸੀਂ ਉਹਨੂੰ ਵੋਟ ਪਾਵਾਂਗੇ ਜਿਹੜਾ ਸਾਨੂੰ ਮਾਲਕੀ ਹੱਕ ਦੇ ਦੂਗਾ ਉਹ ਤੋਂ ਉਹ ਪਾਰਟੀ ਨੂੰ ਵੋਟ ਪਾਵਾਂਗੇ ਉਹ ਚਾਰੇ ਐਮਐਲਏ ਨਵੀਰ ਸਿੰਘ ਜੋਗਾ ਹੋਵੇ ਘਰਮ ਸਿੰਘ ਫਕਰ ਹੋਵੇ ਤੇਜਾ ਸਿੰਘ ਸੁਤੰਤਰ ਹੋਵੇ ਵੋਟ ਦੇ ਬੈਲੇ ਉਸ ਮੁਕੰਮਲ ਜਿੱਤੇ ਜੀ ਸਾਨੂੰ ਜ਼ਮੀਨੀ ਮਾਲਕੀ ਹੱਕ ਬਣਾਇਆ ਉੱਤਵਾਇਆ ਮੇਰਾ ਪਿੰਡ ਆਪ ਨੰਗੜ ਹੈ ਸਾਡੇ ਦਾਦੇ ਪੁਰਦਾਦੇ ਬੜਾਈ ਦਿੰਦੇ ਹੁੰਦੇ ਇਸ ਕਰਕੇ ਇਸ ਲੜਾਈ ਜਿਹੜਾ ਪਏ ਹੋਇਆ ਦੁਬਾਰੇ ਜ਼ਮੀਨਾਂ ਨੂੰ ਬਚਾਈਏ ਤੇ ਜਿਹੜੇ ਗਾਗਲੀ ਲੜਾਈ ਚੌਥਾ ਜੱਕਾ ਦਾ ਤੂੰ ਸਾਹਮਣੇ ਥੋੜੇ ਨੇ ਕਿੰਨੇ ਕਾਲੇ ਕਾਨੂੰਨ ਆਏ ਸਾਲ ਬਹਿ ਕੇ ਉਥੇ ਆਪਾਂ ਲੜੇ ਸਾਲ ਬਹਿ ਕੇ ਲੜੇ ਮੈਂ ਇੱਕ ਗੱਲ ਜਰੂਰ ਮੈਨੂੰ ਕਹਿਣੀ ਪਊਗੀ ਕਿ ਇਸ ਤੋਂ 12 ਮਹੀਨੇ 13 ਦਿਨ ਬੈਠੇ ਮੋਤੀ ਕਿਸੇ ਸਟੇਟ ਦੇ ਵਿੱਚ ਜਿੱਤ ਨਹੀਂ ਸਕਿਆ ਮੋਤੀ ਹਾਰਿਆ ਕਿਸੇ ਸਟੇਟ ਦੇ ਵਿੱਚ ਨਹੀਂ ਜਿੱਤ ਸਕਿਆ ਸਾਡੇ ਤੋਂ ਲੋਨ ਨੂੰ ਫਰਾਇਆ ਕਿਸੇ ਸਟੇਟ ਦੇ ਵਿੱਚ ਇਹ ਕੱਦ ਤੋਂ ਲੋਨ ਕਰਦਾ ਹੈ ਕਿ ਮੋਤੀ ਹਿਰਕਸਕੇਟ ਦੇ ਵਿੱਚ ਜੱਤ ਰਿਹਾ ਭਰਾਵਾ ਹਿਰਕਸਕੇਟ ਦੇ ਵਿੱਚ ਜੱਤ ਰਿਹਾ ਇਸ ਕਰਕੇ ਤਾਕੜੇ ਹੋ ਜੋ ਨਾ ਕਿਸਾਨਾਂ ਮਜ਼ਦੂਰਾਂ ਦੀ ਕੋਈ ਤੁਸੀਂ ਸਾਡੀ ਜ਼ਮੀਨ ਖੋਲਿਓ ਮੈਂ ਸਰਦਾਰਾਂ ਨੂੰ ਇੱਥੇ ਲੱਗਣਾ ਮੈਨੂੰ ਕੋ ਦੂਜੇ ਲੋਕ ਹੈ ਨਾ ਸਰਦਾਰ ਇਸ ਜ਼ਮੀਨ 'ਚ ਪੈਰ ਨਹੀਂ ਧਰ ਸਕਦੇ ਸਵਾਲ ਹੀ ਨਹੀਂ ਪਹਿਲਾਂ ਹੁੰਦਾ ਪੈਰ ਧਰ ਦੇਣਾਗੇ ਅਸੀਂ ਉਹਨਾਂ ਦੇ ਮਾਲਕਾਂ ਜਿਨ੍ਹਾਂ ਨੇ ਸਾਨੂੰ ਜ਼ਮੀਨ ਦਵਾਈ ਹੈ ਅਰੇ ਲੜਾਈ ਨੂੰ ਕੋਈ ਹੋਰ ਦਾਨੀ ਬਾਨੀ ਕੋਈ ਹੋਰ ਵੱਡਾ ਘਰਾਣਾ ਇਹ ਲੜਾਈ ਮੁੱਲ ਨਾਲ ਲੈ ਲੈ ਇਹ ਇੱਕ ਜਥੇਬੰਦੀ ਨਹੀਂ ਇਹ ਸਮੁੱਚੇ ਲੋਕਾਂ ਦੀ ਲੜਾਈ ਹੈ ਤੇ ਆਉਣ ਵਾਲੇ ਸਮੇਂ 'ਚ ਇਹ ਮੇਰੀ ਜਥੇਬੰਦੀ ਵੱਲੋਂ ਪੂਰਨ ਸਮੂਰੀ ਹਮਾਇਤ ਰਹੂਗੀ ਜਿਹੜਾ ਵੀ ਸੰਘਰਸ਼ ਕਰੋਗੇ ਅਸੀਂ ਨਾਲ ਰਹਾਂਗੇ ਇਹਨੇ ਕਹਿੰਦਾ ਤੁਹਾਡਾ ਸਾਰਾ ਵਕਤ ਨਾਲ